ਬੀਕੇਯੂ ਡਕੌਂਦਾ ਜਿੰਦਾਬਾਦ। ਦੀਪ ਟਾਟਾ ਮੁਰਦਾਬਾਦ। ਬੀਕੇਯੂ ਡਕੌਂਦਾ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਸਾਥੀਓ।
ਅੱਜ ਦੀਪ ਟਾਟਾ ਫਿਰੋਜ਼ਪੁਰ ਦੀ ਏਜੰਸੀ ਦੇ ਬਾਹਰ ਅਸੀਂ ਜਿਹੜਾ ਭਾਰਤੀ ਕਿਸਾਨ ਏਕਤਾ ਡਕੌਂਦਾ ਦੇ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ, ਇਹ ਧਰਨਾ ਪ੍ਰਦਰਸ਼ਨ ਜਿਹੜਾ ਫਾਜ਼ਿਲਕਾ ਦਾ ਜਿਹੜਾ ਇੱਕ ਪ੍ਰਿੰਸ ਨਾਮ ਦਾ ਵਿਅਕਤੀ ਹੈ, ਜਿਹਨੇ ਕਿ ਇਹਨਾਂ ਤੋਂ ਟਾਟਾ ਹੈਰੀਅਰ ਗੱਡੀ ਜਿਹੜੀ ਖਰੀਦੀ ਸੀਗੀ ਔਰ ਇਹਨਾਂ ਨੇ ਉਸ ਜਿਹੜੀ ਵਿਅਕਤੀ ਦੇ ਨਾਲ ਜਿਹੜੇ ਧੋਖਾਧੜੀ ਕੀਤੀ ਹੈ। ਹੜ੍ਹ 'ਚ ਡੁੱਬੀ ਗੱਡੀ, ਪਿਛਲੇ ਦਿਨੀਂ ਜੋ ਹੜ੍ਹ ਆਇਆ, ਹੜ੍ਹ 'ਚ ਡੁੱਬੀ ਗੱਡੀ ਜਿਹੜੀ ਇਹਨਾਂ ਨੇ ਵੇਚੀ ਹੈ ਔਰ ਉਸ ਗੱਡੀ ਦੇ ਵਿੱਚ ਬਹੁਤ ਜ਼ਿਆਦਾ ਟੈਕਨੀਕਲ ਫਾਲਟ ਹੈ, ਗੇਅਰ ਦੀ ਪ੍ਰੋਬਲਮ ਹੈ, ਹੋਰ ਕਈ ਤਰ੍ਹਾਂ ਦੀ ਉਹਨੂੰ ਪ੍ਰੋਬਲਮ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਉਹ ਗੱਡੀ ਦਾ ਬਿੱਲ ਪਹਿਲਾਂ ਕਿਸੇ ਹੋਰ ਵਿਅਕਤੀ ਦੇ ਨਾਮ ਤੇ ਕੱਟਿਆ ਹੋਇਆ ਹੈ। ਇਹ ਮਸਲਾ ਇਕੱਲਾ ਇਸ ਗੱਡੀ ਦਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਗੱਡੀਆਂ ਇਹਨਾਂ ਨੇ ਜਿਹੜੇ ਡਿਫੈਕਟਡ ਪੀਸ ਹੈ ਜਾਂ ਪੇਂਟ ਕੀਤੀਆਂ ਇਹ ਗੱਡੀਆਂ ਜਿਹੜੀਆਂ ਲੋਕਾਂ ਨੂੰ ਵੇਚ ਕੇ ਜੋ ਲੋਕਾਂ ਦੀ ਜਿਹੜੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੀ ਜਿਹੜੀ ਕਮਾਈ ਹੈ, ਉਹਦੇ ਨਾਲ ਇਹਨਾਂ ਨੇ ਜਿਹੜਾ ਧੋਖਾ ਕੀਤਾ ਹੈ। ਸੋ ਅਸੀਂ ਅੱਜ ਸੰਕੇਤਕ ਤੌਰ ਤੇ ਅੱਜ ਇੱਥੇ ਧਰਨਾ ਪ੍ਰਦਰਸ਼ਨ ਕਰਨ ਆਏ ਹਾਂ ਔਰ ਨਾਲ ਦੀ ਨਾਲ ਚੇਤਾਵਨੀ ਵੀ ਦੇਣ ਆਏ ਹਾਂ ਵੀ ਜੇਕਰ ਇਸ ਤਰ੍ਹਾਂ ਦੀਆਂ ਠੱਗੀਆਂ ਮਾਰਨ ਤੋਂ ਇਹ ਜਿਹੜੇ ਦੀਪ ਟਾਟਾ ਵਾਲੇ ਬਾਜ਼ ਨਹੀਂ ਆਉਂਦੇ ਜਾਂ ਇਹਨਾਂ ਦਾ ਜਿਹੜਾ ਮਸਲਾ ਹੱਲ ਨਹੀਂ ਕਰਦੇ, ਕਹਿਣ ਤੋਂ ਭਾਵ ਵੀ ਜਿਹੜੀ ਗੱਡੀ ਇਹਨਾਂ ਨੇ ਖਰਾਬ ਗੱਡੀ ਦਿੱਤੀ ਹੈ, ਉਹਦੇ ਬਦਲੇ ਨਵੀਂ ਗੱਡੀ ਇਹਨਾਂ ਨੂੰ ਵਾਪਸ ਨਹੀਂ ਦਿੰਦੇ, ਤਾਂ 1 ਤਰੀਕ ਦੀ ਸਾਡੀ ਸੂਬੇ ਦੀ ਮੀਟਿੰਗ ਹੈ, ਉਹਦੇ 'ਚ ਅਸੀਂ ਜਿਹੜਾ ਫੈਸਲਾ ਲਵਾਂਗੇ, ਜਿਸ ਤੋਂ ਬਾਅਦ ਪੱਕੇ ਤੌਰ ਤੇ ਅਸੀਂ ਇਹ ਦੀਪ ਟਾਟਾ ਏਜੰਸੀ ਦੇ ਜਿਹੜੇ ਬਾਹਰ ਬੈਠਾਂਗੇ। ਔਰ ਇਹ ਕਿਸੇ ਭੁਲੇਖੇ ਦੇ 'ਚ ਨਾ ਰਹਿਣ ਵੀ ਸਾਨੂੰ ਪਿੱਛੋਂ ਪੋਲੀਟੀਕਲੀ ਕੋਈ ਇਹਨਾਂ ਨੂੰ ਸ਼ਹਿ ਹੈ। ਜਦੋਂ ਲੋਕ ਇਕੱਠੇ ਹੋ ਜਾਂਦੇ ਆ, ਇਕੱਠ ਲੋਹੇ ਦੀ ਲੱਠ ਸਿਰ ਵਿੱਚ ਦੁਸ਼ਮਣ ਦੇ, ਜਦੋਂ ਲੋਕ ਇਕੱਠੇ ਹੋ ਜਾਂਦੇ ਆ, ਵੱਡਿਆਂ ਵੱਡਿਆਂ ਨੂੰ ਜਿਹੜਾ ਇੱਥੇ ਜਿਹੜਾ ਝੁਕਣਾ ਪੈਂਦਾ। ਔਰ ਦੀਪ ਟਾਟਾ ਵਾਲੇ ਇਹ ਗੱਲ ਭੁੱਲਣ ਨਾ, ਤੇ ਲੋਕਾਂ ਦਾ ਇਕੱਠ, ਲੋਕਾਂ ਦਾ ਏਕਾ ਨੇ ਤਾਂ ਉਹ ਜਿਹੜਾ ਮੋਦੀ ਹੈ, ਜਿਹੜਾ ਮੋਦੀ ਕਹਿੰਦਾ ਸੀ, "ਮੋਦੀ ਹੈ ਤਾਂ ਮੁਮਕਿਨ ਹੈ", ਮੈਂ ਜਿਹੜੀ ਗੱਲ ਕਹਿ ਦਿੰਦਾ ਉਹਦੇ ਤੋਂ ਕਦੇ ਪਿੱਛੇ ਨਹੀਂ ਪਰਤਿਆ। ਉਸ ਮੋਦੀ ਨੂੰ ਥੁੱਕ ਕੇ ਚੱਟਣ ਲਈ ਮਜਬੂਰ ਕਰ ਦਿੱਤਾ, ਤੂੰ ਕਿਹੜੇ ਬਾਗ ਦੀ ਜਿਹੜੀ ਮੂਲੀ ਹੈ। ਸੋ 1 ਤਰੀਕ ਨੂੰ ਮੀਟਿੰਗ ਕਰਕੇ ਉਸ ਤੋਂ ਬਾਅਦ ਅਸੀਂ ਜਿਹੜਾ ਵੱਡੇ ਐਕਸ਼ਨ ਦਾ ਐਲਾਨ ਕਰਾਂਗੇ। ਧੰਨਵਾਦ।